ਪਰਚੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾ ਪਰਚੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਮਸਲਾ ਜੀ ਇਹ ਹੈ, ਪਿਛਲੇ ਦੋ ਤਿੰਨ ਸਾਲ ਤੋਂ ਇੱਥੇ ਗੁੰਡਾ ਟੈਕਸ ਲਾਇਆ ਹੋਇਆ ਹੈ ਜੀ ਪੰਜਾਬ ਸਰਕਾਰ ਦੀ ਸ਼ਹਿ ਦੇ ਨਾਲ। ਤੇ ਕਾਗਜ਼ ਦੀ ਕੋਈ ਰਸੀਦ ਨਹੀਂ, ਕੋਈ ਕੁਝ ਨਹੀਂ ਹੈ। ਇਹਦੇ ਤੇ ਉਹ ਸਵਾ ਚਾਰ ਰੁਪਏ ਗੱਡੀ ਦੀ ਪੰਤਾਲੀ ਸੌ ਰੁਪਏ ਦੇ ਹਿਸਾਬ ਨਾਲ ਰਿਆਲਟੀ ਵਸੂਲ ਕਰਦੇ ਆ। ਜਿਹੜਾ ਬੰਦਾ ਰਿਆਲਟੀ ਨਹੀਂ ਦਿੰਦਾ, ਉਹਦੇ ਤੇ ਧੱਕੇ ਨਾਲ ਪਰਚੇ ਕਰਾਉਂਦੇ।
ਪਰ ਪਾਲਿਸੀ ਪ੍ਰੋਪਰ ਨਾ ਹੋਣ ਕਾਰਨ ਸਾਰੇ ਲੋਕਾਂ ਨੂੰ ਬੇਰੁਜ਼ਗਾਰੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਪਹਿਲਾਂ ਹੀ ਕਰੋਨਾ ਦੀ ਮਾਰ ਪਈ ਹੈ, ਉਤੋਂ ਆ ਜਿਹੜੀ ਪਾਲਿਸੀ ਪ੍ਰੋਪਰ ਨਹੀਂ ਬਣਦੀ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਰੇਤੇ ਦੇ ਉੱਤੇ ਕੋਈ ਟੈਕਸ ਨਹੀਂ ਲੱਗਣਾ, ਤੁਹਾਨੂੰ ਰੇਤਾ ਫ੍ਰੀ ਤੁਸੀਂ ਆਪਣੀ ਜ਼ਮੀਨ ਦੇ ਵਿੱਚੋਂ ਕੱਢ ਸਕਦੇ ਹੋ। ਦੂਜੇ ਪਾਸੇ ਆ ਤੁਹਾਡੇ ਸਾਹਮਣੇ ਹੀ ਪਰਚੀਆਂ ਦਿਖਾਈ ਜਾਂਦੇ ਆ। ਜੇ ਕੋਈ ਇਸ ਗੱਲ ਦਾ ਵਿਰੋਧ ਕਰਦਾ ਹੈ ਤਾਂ ਇਹ ਸਰਕਾਰੀ ਤੰਤਰ ਨਾਲ ਸਾਡੇ ਉੱਤੇ ਜਿਹੜਾ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਆ।
ਬੰਦ ਕਰੋ, ਬੰਦ ਕਰੋ। ਗੁੰਡਾ ਪਰਚੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਦੇ ਨਵੇਂ ਮੁੱਖ ਮੰਤਰੀ ਚੰਨੀ ਦੇ ਬਣਦਿਆਂ ਹੀ ਜਿੱਥੇ ਉਹਨਾਂ ਵੱਲੋਂ ਮਾਈਨਿੰਗ ਮਾਫੀਆ ਨੂੰ ਖਤਮ ਕਰਨ ਦਾ ਐਲਾਨ ਕੀਤਾ ਗਿਆ ਸੀ, ਉੱਥੇ ਹੀ ਹੁਣ ਨੂਰਪੁਰ ਦੀ ਬਲਾਕ 'ਚ ਪੈਂਦੀ ਮਾਈਨਿੰਗ ਖੇਤਰ 'ਚ ਕ੍ਰਸ਼ਰ ਮਾਲਕਾਂ ਨੇ ਰਿਐਲਟੀ ਵਾਲਿਆਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਇਸ ਸੰਬੰਧੀ ਕ੍ਰਸ਼ਰ ਉਦਯੋਗ ਨਾਲ ਜੁੜੇ ਕਾਰੋਬਾਰੀਆਂ ਦੀ ਇੱਕ ਹੰਗਾਮੀ ਇਕੱਤਰਤਾ ਖੇਤਰ ਦੇ ਪਿੰਡ ਹਰੀਪੁਰ ਤੇ ਪਲਾਟਾ ਵਿਚਕਾਰ ਰਿਐਲਟੀ ਵਾਲਿਆਂ ਵੱਲੋਂ ਲਗਾਏ ਗਏ ਕੰਡੇ ਦੇ ਕੋਲ ਹੋਈ। ਦੱਸਣਯੋਗ ਹੈ ਕਿ ਇਸ ਕੰਡੇ ਦੇ ਬਿਲਕੁਲ ਨਜ਼ਦੀਕ ਰਿਐਲਟੀ ਦੇ ਕਰਿੰਦਿਆਂ ਵੱਲੋਂ ਨਾਕਾ ਲਗਾਇਆ ਗਿਆ ਸੀ, ਜਿੱਥੇ ਕਿ ਉਹ ਕ੍ਰਸ਼ਰ ਤੋਂ ਭਰ ਕੇ ਆ ਰਹੀਆਂ ਗੱਡੀਆਂ 'ਚ ਭਰੇ ਮਾਲ ਦੀ ਗਿਣਤੀ ਕਰਦੇ ਸਨ ਤੇ ਜਦੋਂ ਉਹਨਾਂ ਨੇ ਕ੍ਰਸ਼ਰ ਵਾਲਿਆਂ ਨੂੰ ਆਪਣੇ ਵੱਲ ਆਉਂਦੇ ਵੇਖਿਆ ਤਾਂ ਆਪਣਾ ਸਾਜੋ ਸਮਾਨ ਛੱਡ ਕੇ ਉੱਥੋਂ ਭੱਜ ਗਏ। ਇਸ ਮੌਕੇ ਤੇ ਕ੍ਰਸ਼ਰ ਮਾਲਕਾਂ ਮਨਦੀਪ ਸਿੰਘ ਸੰਘਾ, ਦਲਜੀਤ ਸਿੰਘ ਪਿੰਡਰ ਅਤੇ ਸਰਪੰਚ ਨਸੀਬ ਚੰਦ ਤੇ ਕ੍ਰਸ਼ਰ ਮਾਲਕਾਂ ਦੇ ਨਾਲ ਖੇਤਰ ਦੇ ਲੋਕਾਂ ਵੱਲੋਂ ਰਿਐਲਟੀ ਵਾਲਿਆਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਤੇ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਇਸ ਮੌਕੇ ਉਹਨਾਂ ਨੇ ਹੋਰ ਕੀ ਕਿਹਾ ਤੇ ਕੀ ਕਿਹਾ ਇਸ ਮੌਕੇ ਤੇ ਪਹੁੰਚੇ ਥਾਣਾ ਮੁਖੀ ਰਾਜੀਵ ਚੌਧਰੀ ਨੇ।
ਕੀ ਮਸਲਾ ਹੈ ਜੀ ਅੱਜ ਜੋ ਤੁਸੀਂ ਅੱਜ ਨਾਅਰੇਬਾਜ਼ੀ ਕਰ ਰਹੇ ਹੋ, ਕੀ ਮਸਲਾ ਹੈ ਇਸ ਵਿੱਚ?
ਇਹ ਸਭ ਕੁਝ ਹੀ ਗੁੰਡਾਗਰਦੀ ਦੇ ਖਿਲਾਫ ਹੈ। ਜਿਹੜੇ ਵੀ ਹੈਗਾ ਇਹ ਸਭ ਕੁਝ ਸਿਸਟਮ ਹੈ। ਜੇ ਇਹਨਾਂ ਕੋਲ ਚਲੋ ਇਹ ਕੰਟਰੈਕਟਰ ਹੈ, ਖੱਡਾਂ ਹੋਈਆਂ ਵੀਆਂ ਤਾਂ ਇਹ ਆਪਣਾ ਨੀਚੇ ਜਾ ਕੇ ਬੈਠਣ ਜਾਂ ਮਾਈਨਿੰਗ ਕਰਵਾਉਣ। ਜਿੱਦਾਂ ਹੈਗਾ ਕਿ ਚਲੋ ਸਵਾ ਚਾਰ ਰੁਪਏ ਰੋਇਲਟੀ ਲੈ ਰਹੇ ਹੈ, ਤੇ ਜਿਹੜੀ ਸਵਾ ਚਾਰ ਰੁਪਏ ਰੋਇਲਟੀ ਲੈ ਰਹੇ ਹੈ ਤਾਂ ਉਹਦਾ ਸਾਨੂੰ ਇਹ ਵੀ ਤਾਂ ਪਤਾ ਚੱਲੇ ਕਿ ਕਿਆ ਉਹ ਸਾਡੇ ਵਾਸਤੇ ਕਿਆ ਸਹੂਲਤ ਹੈ। ਸਾਡੇ ਵਾਸਤੇ ਤਾਂ ਕੋਈ ਸਹੂਲਤ ਨਹੀਂ ਹੈ। ਸਾਡੇ ਉੱਪਰ ਫਿਰ ਵੀ ਮਰ ਪਰਚੇ ਹੋਣੇ ਹੈ, ਸੀਲਾਂ ਲੱਗਣੀਆਂ, ਅਸੀਂ ਹੁਣ ਕਰ ਰਹੇ ਹਾਂ, ਜਿਹੜੀ ਵੀ ਪ੍ਰੈਸ ਜੋ ਵੀ ਤੁਹਾਨੂੰ ਇੰਟਰਵਿਊ ਦੇ ਰਹੇ ਹਾਂ, ਇਹ ਤੋਂ ਬਾਅਦ ਵੀ ਸਾਡੇ ਉੱਪਰ ਪਰਚੇ ਹੋਣੇ ਹੈ, ਸਭ ਕੁਝ ਹੋਣਾ। ਪ੍ਰਸ਼ਾਸਨ ਇਹਨਾਂ ਦੇ ਹੱਥ 'ਚ ਹੈ, ਜਿਹਨੂੰ ਭੇਜਦੇ ਚੱਕ ਕੇ, ਹਾਂ ਜੀ ਕਿ ਇਹਨੇ ਬੈਲੈਂਸ ਨਹੀਂ ਹੈ, ਇਹਦਾ ਪੈਸੇ ਨਹੀਂ ਦਿੱਤੇ, ਬੈਲੈਂਸ ਖੜਾ, ਇਹ ਖੜਾ, ਉਹ ਖੜਾ, ਸਭ ਕੁਝ ਮਤਲਬ ਕਿ ਇਲੀਗਲ ਚੱਲ ਰਿਹਾ ਜੀ। ਕਹਿ ਦੋ ਜਿਹੜੇ ਫੋਨ ਆ ਰਹੇ ਸਾਨੂੰ ਹੁਣ।
ਹਾਂਜੀ,
ਕੀ ਕੀ ਮਾਮਲਾ ਜੀ ਤੇ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਗੁੰਡਾ ਟੈਕਸ ਜਿਹੜਾ ਜੀ ਲੱਗਿਆ ਵਾ ਸਵਾ ਚਾਰ ਰੁਪਈਏ, ਅਸੀਂ ਉਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਠਾਇਆ ਜਾਵੇ। ਧੱਕੇ ਨਾਲ ਰਲਟੀ ਲੈ ਰਹੇ, ਇਹਨਾਂ ਦੀਆਂ ਕੋਈ ਖੱਡਾਂ ਨਹੀਂ ਹੈ ਕੋਈ। ਤਿੰਨ ਮਹੀਨੇ ਵਾਸਤੇ ਸਾਰਾ ਕੁਝ ਨਾਕੇ ਲਾਏ ਵੇ ਨੇ। ਜਿਹੜਾ ਵੀ ਕੋਈ ਇਹਨਾਂ ਦੇ ਖਿਲਾਫ ਬੋਲਦਾ, ਉਹਦੇ ਪਰਚੇ ਕਰਾਉਂਦੇ, ਸੀਲਾਂ ਲਵਾਉਂਦੇ, ਸਾਰਾ ਕੁਝ ਪ੍ਰਸ਼ਾਸਨ ਨਾਲ।
ਹੁਣੇ ਵੀ ਇਹਨਾਂ ਨੂੰ ਫੋਨ ਆ ਰਿਹਾ, ਹੁਣੇ ਵੀ ਸਰਪੰਚ
ਹੁਣ ਵੀ ਫੋਨ ਮਾਰ ਰਹੇ ਚੌਧਰੀ ਸਾਹਿਬ, ਰਕੇਸ਼ ਚੌਧਰੀ ਜੰਮੂ ਤੋਂ ਆ ਕੇ ਗੁੰਡਾ ਟੈਕਸ ਇਕੱਠਾ ਕਰ ਰਹੇ। ਜੰਮੂ ਤੋਂ, ਰਾਜਸਥਾਨ ਤੋਂ, ਯੂਪੀ ਤੋਂ, ਸਾਰੇ ਜਿੰਨੇ ਵੀ ਹੈਗੇ ਗੁੰਡੇ ਸਾਰੇ ਪੰਜਾਬ ਵਿੱਚ ਆਏ ਵੇ।
ਗੁੰਡੇ ਇੱਥੇ।
ਇਹਨਾਂ ਕੋਲ ਇੰਨੇ ਹਥਿਆਰ ਹੈ, ਜਿੰਨੀਆਂ ਵੀ ਗੱਡੀਆਂ, ਸਾਰਾ ਕੁਝ ਬਹੁਤ ਖੁੱਲ੍ਹੇ ਘੁੰਮਦੇ ਜੰਮੂ ਕਸ਼ਮੀਰ ਦੀਆਂ ਗੱਡੀਆਂ।
ਕੀ ਮਸਲਾ ਹੈ ਜੀ ਜੋ ਅੱਜ ਤੁਸੀਂ ਇਹ ਪ੍ਰਦਰਸ਼ਨ ਕੀਤਾ ਹੈ, ਪੂਰਾ ਡਿਟੇਲ ਜਾਣਕਾਰੀ ਦਿਓ।
ਮਸਲਾ ਜੀ ਇਹ ਹੈ, ਪਿਛਲੇ ਦੋ ਤਿੰਨ ਸਾਲ ਤੋਂ ਇੱਥੇ ਗੁੰਡਾ ਟੈਕਸ ਲਾਇਆ ਹੋਇਆ ਹੈ ਜੀ ਪੰਜਾਬ ਸਰਕਾਰ ਦੀ ਸ਼ਹਿ ਦੇ ਨਾਲ, ਤੇ ਸਾਡੇ ਕੋਲੋਂ ਸਵਾ ਚਾਰ ਰੁਪਈਏ ਇੱਕ ਹਜ਼ਾਰ ਫੁੱਟ ਦੀ ਗੱਡੀ ਮਗਰ ਪੰਤਾਲੀ ਸੌ ਰੁਪਈਆ ਰਿਆਲਟੀ ਗੁੰਡਾ ਟੈਕਸ ਲੈਂਦੇ, ਜਿਹਦੀ ਕੋਈ ਵੀ ਪਰਚੀ ਨਹੀਂ ਹੈ। ਆਹ ਪਰਚੀ ਦਿੰਦੇ ਆ ਇੱਕ, ਆਹ ਦੇਖ ਸਕਦਾ ਮੈਂ ਦਿਖਾਣਾ ਤੁਹਾਨੂੰ, ਆ ਇੱਕ ਪਰਚੀ ਹੈ ਸਿਰਫ ਕਾਗਜ਼, ਇਹਦੀ ਕੋਈ ਰਸੀਦ ਨਹੀਂ, ਕੋਈ ਕੁਛ ਨਹੀਂ ਹੈ। ਇਹਦੇ ਤੇ ਉਹ ਸਵਾ ਚਾਰ ਰੁਪਈਏ ਗੱਡੀ ਦੀ ਪੰਤਾਲੀ ਸੌ ਰੁਪਏ ਦੇ ਹਿਸਾਬ ਨਾਲ ਰਿਆਲਟੀ ਵਸੂਲ ਕਰਦੇ ਆ। ਜਿਹੜਾ ਬੰਦਾ ਰਿਆਲਟੀ ਨਹੀਂ ਦਿੰਦਾ, ਉਹਦੇ ਤੇ ਧੱਕੇ ਨਾਲ ਪਰਚੇ ਕਰਾਉਂਦੇ ਆ। ਇਹਨੀ ਮੇਰੇ ਤੇ ਪਹਿਲਾਂ ਵੀ ਇੱਕ ਦੋ ਪਰਚੇ ਕਰਾਏ ਆ, ਤੇ ਈਵਨ ਅੱਜ ਜਦੋਂ ਆਪਾਂ ਬੋਲ ਰਹੇ ਆ ਤੇ ਕੱਲ ਫਿਰ ਪਰਚਾ ਹੋਊਗਾ। ਪਰ ਅਸੀਂ ਨਾ ਪਰਚਿਆਂ ਤੋਂ ਡਰਨ ਵਾਲੇ ਹੈ ਨਹੀਂ। ਮੈਨੂੰ ਆਪਣਾ ਕੰਮ ਬੰਦ ਕਰਨਾ ਪਵੇ, ਅਸੀਂ ਸੱਚਾਈ ਦਾ ਸਾਥ ਦੇਣੇ ਵਾਲੇ ਹਾਂ, ਅਸੀਂ ਇਹ ਗੁੰਡਾ ਟੈਕਸ ਨਹੀਂ ਬੰਦ ਕਰਾਂਗੇ। ਦੂਜੀ ਗੱਲ ਇਹ ਕਹਿਣੀ ਚਾਹੁੰਦਾ ਮੈਂ, ਸਾਡੇ ਜ਼ਿਲ੍ਹੇ ਦਾ ਨੂੰ ਮਾਣ ਮਹਿਸੂਸ ਮਿਲਿਆ ਆ ਪੰਜਾਬ ਦੇ ਮੁੱਖ ਮੰਤਰੀ ਦਾ। ਮੈਂ ਮੁੱਖ ਮੰਤਰੀ ਸਾਹਿਬ ਤੋਂ ਇਹ ਮੰਗ ਕਰਦਾ ਕਿ ਤੁਹਾਡਾ ਜ਼ਿਲ੍ਹਾ ਹੈ, ਤੁਸੀਂ ਆਪਣੇ ਜ਼ਿਲ੍ਹੇ 'ਚ ਜੋ ਵੀ ਇਹ ਗੁੰਡਾ ਕੰਮ ਹੋ ਰਿਹਾ, ਗੁੰਡਾ ਪਰਚੀ ਵਸੂਲ ਹੋ ਰਹੀ ਹੈ, ਤੁਸੀਂ ਬਿਆਨ ਦਿੱਤੇ ਪਿਛਲੇ ਹਫ਼ਤੇ ਵੀ ਮੈਂ ਮਾਈਨਿੰਗ ਮਾਫੀਆ ਨਹੀਂ ਰਹਿਣ ਦੇਵਾਂਗਾ, ਪਰ ਮੈਂ ਤੁਹਾਤੋਂ ਮੰਗ ਕਰਦਾ ਮੁੱਖ ਮੰਤਰੀ ਸਾਹਿਬ, ਅੱਜ ਵੀ ਅੱਜ ਤੁਸੀਂ ਦੇਖੋ ਪੱਚੀ ਤਰੀਕ ਟਾਈਮ ਤਕਰੀਬਨ ਤਿੰਨ ਵਜੇ ਦੇ ਕਰੀਬ ਵੀ ਆ ਗੁੰਡਾ ਟੈਕਸ ਵਸੂਲਿਆ ਜਾ ਰਿਹਾ ਹੈ ਪਰ ਗੱਡੀ ਤੋਂ ਪੰਤਾਲੀ ਸੌ ਰੁਪਏ ਦੇ ਹਿਸਾਬ ਨਾਲ, ਜਿਹਦਾ ਕੋਈ ਕੋਈ ਸਰਕਾਰੀ ਕਾਗਜ਼ਾਂ 'ਚ ਕੋਈ ਹਿਸਾਬ ਨਹੀਂ ਹੈਗਾ। ਸਾਡੀ ਇਹੀ ਮੰਗ ਹੈ ਵੀ ਟੈਕਸ ਨਾ ਵਸੂਲਿਆ ਜਾਵੇ, ਕੋਈ ਮਾਈਨਿੰਗ ਦੀ ਵਧੀਆ ਤਰੀਕੇ ਦੀ ਪਾਲਿਸੀ ਬਣਾਈ ਜਾਵੇ, ਜਿਹਦੇ ਕੋਲ ਜੇ ਅਸੀਂ ਕੁਝ ਰਿਆਲਟੀ ਪੇ ਕਰੀਏ ਸਰਕਾਰ ਦੇ ਖਾਤੇ 'ਚ ਜਾਵੇ।
ਠੀਕ ਹੈ ਜੀ, ਤੇ ਲੀਗਲ ਤਰੀਕੇ ਨਾਲ ਕੰਮ ਚੱਲੇ, ਸਾਡੀ ਤਾਂ ਇਹੀ ਮੰਗ ਹੈ। ਦੂਜੀ ਗੱਲ ਇਹ ਹੈ ਵੀ ਅਸੀਂ ਇਹ ਹੁਣ ਗੁੰਡਾ ਟੈਕਸ ਵਾਲਿਆਂ ਤੋਂ ਡਰਨੇ ਵਾਲੇ ਹੈ ਨਹੀਂ, ਦਬਾ ਦੇਣ ਨਾ ਦਬਣ ਵਾਲੇ ਆ ਅਸੀਂ, ਨਾ ਅਸੀਂ ਦਬਣਾ। ਤੇ ਜੇ ਨਹੀਂ ਸਾਡੇ ਕਿਸੇ ਵੀ ਸਾਥੀ ਦੇ ਨਜਾਇਜ਼ ਪਰਚਾ ਕੀਤਾ ਜਾਂ ਸਾਨੂੰ ਡਰਾਇਆ ਧਮਕਾਇਆ ਫੋਨ ਕਰਕੇ, ਤੇ ਅਸੀਂ ਅਗਲਾ ਸੰਘਰਸ਼ ਵਿੱਢਾਂਗੇ। ਅਸੀਂ ਹੁਣ ਜਾਨ ਮਾਲ ਦੀ ਆਪਣੇ ਦਾ ਕੋਈ ਗੱਲ ਨਹੀਂ, ਸਾਡੇ ਕੰਮ ਤਾਂ ਬੰਦ ਪਏ ਆ, ਪਹਿਲਾਂ ਵੀ ਬੰਦ ਆ, ਪਹਿਲਾਂ ਕਰੋਨਾ ਦੀ ਮਾਰ ਪਈ ਹੈ, ਉਹ ਤੋਂ ਬਾਅਦ ਇਹ ਪਈ ਹੈ, ਸਾਡੀ ਇੰਡਸਟਰੀ ਨੂੰ ਖਤਮ ਕਰ ਦਿੱਤੀ ਹੈ। ਕਿਉਂਕਿ ਤੁਸੀਂ ਇਹ ਦੇਖੋ ਵੀ ਪੰਜਾਹ ਪਰਸੈਂਟ ਦੇ ਕਰੀਬ ਰਿਆਲਟੀ ਵਸੂਲੀ ਜਾ ਰਹੀ ਹੈ। ਜਿਹੜੀ ਦਸ ਰੁਪਏ ਦੀ ਚੀਜ਼ ਹੈ, ਉਹਦੇ ਤੇ ਪੰਜ ਰੁਪਏ ਰਿਆਲਟੀ। ਆਲ ਇੰਡੀਆ 'ਚ ਕਿਤੇ ਵੀ ਇਹ ਪਾਲਿਸੀ ਹੈ ਨਹੀਂ, ਨਾ ਕਿਤੇ ਵੀ ਇੰਨੀ ਰਿਆਲਟੀ ਹੈ। ਰਿਆਲਟੀ ਪਰਸੈਂਟੇਜ ਹੁੰਦੀ ਹੈ, ਦਸ ਪਰਸੈਂਟ ਹੋਊਗੀ, ਪੰਜ ਪਰਸੈਂਟ ਹੋਊਗੀ। ਇੱਥੇ ਪੰਜਾਹ ਪਰਸੈਂਟ ਜੋ ਵੀ ਐਗਰੀਗੇਟਸ ਆ, ਉਹ ਤੇ ਪੰਜਾਹ ਪਰਸੈਂਟ ਰਿਆਲਟੀ ਹੈ, ਜੋ ਕਿ ਬਹੁਤ ਜ਼ਿਆਦਾ ਧੱਕਾ ਹੈ, ਜੋ ਕਿ ਸਰਕਾਰ ਨੂੰ ਇਹ ਚਾਹੀਦਾ ਬੰਦ ਕਰਕੇ ਕੋਈ ਲੀਗਲ ਤਰੀਕੇ ਦੀ ਪਾਲਿਸੀ ਬਣਾਈ ਜਾਵੇ ਤੇ ਸਾਰੇ ਰੋਪੜ ਜ਼ਿਲ੍ਹੇ ਨੂੰ ਰਾਹਤ ਮਿਲੇ, ਸਾਰਿਆਂ ਦੀਆਂ ਇੰਡਸਟਰੀਆਂ ਚੱਲਣ, ਕਿਉਂਕਿ ਮਕਾਨ ਬਣਨੇ ਆ, ਪੁਲ ਬਣਨੇ ਆ, ਸੜਕ ਦਾ ਨਿਰਮਾਣ ਹੋਣਾ ਤਾਂ ਐਗਰੀਗੇਟਸ ਨਾਲ ਹੀ ਹੈ ਸਾਰਾ। ਤੋਂ ਮੈਂ ਇਹੀ ਮੰਗ ਕਰਦਾ ਹਾਂ।
ਪਿੰਡਰ ਸਾਹਿਬ, ਜੋ ਇਹ ਚੀਜ਼ ਹੈ ਅ, ਹੋ ਰਹੀ ਹੈ, ਰਾਇਲਟੀ ਵਸੂਲੀ, ਗੁੰਡਾ ਟੈਕਸ ਜੋ ਵੀ ਹੈ, ਕਿਸ ਨੂੰ ਜ਼ਿੰਮੇਦਾਰ ਠਹਿਰਾਉਂਦੇ ਹੋ ਇਸ ਚੀਜ਼ ਨੂੰ?
ਮੇਨਲੀ ਤਾਂ ਸਰਕਾਰ ਹੀ ਦੋਸ਼ੀ ਹੈ ਇਸ 'ਚ, ਸਰਕਾਰ ਦੀ ਪਾਲਿਸੀ ਦੋਸ਼ੀ ਹੈ। ਸਰਕਾਰ ਨੇ ਪੌਣੇ ਪੰਜ ਸਾਲਾਂ ਦੇ ਵਿੱਚ ਕੋਈ ਠੋਸ ਪਾਲਿਸੀ ਜਿਹੜੀ ਆ ਮਾਈਨਿੰਗ ਤੇ ਨਹੀਂ ਬਣਾਈ। ਕੰਸਟਰਕਸ਼ਨ ਵਰਕ ਤਾਂ ਸਾਰੇ ਪੰਜਾਬ 'ਚ ਚੱਲਣਾ ਹੀ ਆ ਤੇ ਉਹ ਚੱਲਣੇ ਰੇਤੇ ਬਜਰੀ ਨਾਲ ਹੀ ਆ, ਇਕੱਲੀ ਸੀਮੈਂਟ ਤੇ ਸਰੀਏ ਦੇ ਨਾਲ ਤਾਂ ਕੰਸਟਰਕਸ਼ਨ ਕਿਤੇ ਹੋਣੀ ਨਹੀਂ। ਪਰ ਅਸੀਂ ਤਾਂ ਬਹੁਤ ਇਸ ਇਲਾਕੇ 'ਚ ਪਰੇਸ਼ਾਨ ਆ ਵੀ ਇੰਨਾ ਇੱਥੇ ਲੋਕ ਲੋਕਾਂ ਦਾ ਕੰਮਕਾਰ ਹੈ ਤੇ ਸਾਰੇ ਲੋਕਾਂ ਦਾ ਬਹੁਤਿਆਂ ਦਾ ਰੁਜ਼ਗਾਰ ਦਾ ਸਾਧਨ ਕ੍ਰੈਸ਼ਰ ਇੰਡਸਟਰੀ ਹੈ। ਕੋਈ ਕ੍ਰੈਸ਼ਰ ਤੇ ਕੰਮ ਕਰਦਾ ਹੈ, ਕੋਈ ਪੈਟਰੋਲ ਪੰਪ ਤੇ ਕੰਮ ਕਰਦਾ ਹੈ, ਕੋਈ ਟਾਇਰਾਂ ਦਾ ਕੰਮ ਕਰਦਾ, ਕੋਈ ਰਿਪੇਅਰ ਦਾ ਕੰਮ ਕਰਦਾ। ਪਰ ਪਾਲਿਸੀ ਪ੍ਰੋਪਰ ਨਾ ਹੋਣ ਕਾਰਨ ਸਾਰੇ ਲੋਕਾਂ ਨੂੰ ਬੇਰੁਜ਼ਗਾਰੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਪਹਿਲਾਂ ਹੀ ਕਰੋਨਾ ਦੀ ਮਾਰ ਪਈ ਹੈ, ਉਤੋਂ ਆ ਜਿਹੜੀ ਪਾਲਿਸੀ ਪ੍ਰੋਪਰ ਨਹੀਂ ਬਣਦੀ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਰੇਤੇ ਦੇ ਉੱਤੇ ਕੋਈ ਟੈਕਸ ਨਹੀਂ ਲੱਗਣਾ, ਤੁਹਾਨੂੰ ਰੇਤਾ ਫ੍ਰੀ, ਤੁਸੀਂ ਆਪਣੀ ਜ਼ਮੀਨ ਦੇ ਵਿੱਚੋਂ ਕੱਢ ਸਕਦੇ ਹੋ। ਦੂਜੇ ਪਾਸੇ ਆ ਤੁਹਾਡੇ ਸਾਹਮਣੇ ਹੀ ਪਰਚੀਆਂ ਦਿਖਾਈ ਜਾਂਦੇ ਆ। ਜੇ ਕੋਈ ਇਸ ਗੱਲ ਦਾ ਵਿਰੋਧ ਕਰਦਾ ਹੈ ਤਾਂ ਇਹ ਸਰਕਾਰੀ ਤੰਤਰ ਨਾਲ ਸਾਡੇ ਉੱਤੇ ਜਿਹੜਾ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਅਸੀਂ ਸਾਰਿਆਂ ਨੇ ਇੱਕ ਫੈਸਲਾ ਕੀਤਾ ਵੀ ਜੇ ਕਿਸੇ ਇੱਕ ਵੀ ਕ੍ਰੈਸ਼ਰ ਦੇ ਉੱਤੇ ਕਿਸੇ ਤਰੀਕੇ ਦੇ ਨਾਲ ਠੇਕੇਦਾਰਾਂ ਨੇ ਸਰਕਾਰ ਨਾਲ ਰਲ ਕੇ ਕੋਈ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਸਾਰਾ ਇਲਾਕਾ ਇਕੱਠਾ ਹੋ ਕੇ ਉਹਦੀ ਪੈਰਵਾਈ ਕਰਾਂਗੇ ਤੇ ਉਹਨਾਂ ਦੇ ਪਿੱਛੇ ਜਾਵਾਂਗੇ ਤੇ ਕਿਸੇ ਨੂੰ ਵੀ ਇੱਥੇ ਧੱਕਾ ਨਹੀਂ ਕਰਨ ਦੇਵਾਂਗੇ।
ਸਰ, ਜੋ ਅੱਜ ਇਕੱਠੀ ਹੋਈ ਸੀ, ਇਹਨਾਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਾਮਲਾ ਹੈ, ਕੀ ਸੋਲੂਸ਼ਨ ਕੱਢਿਆ ਗਿਆ ਜੀ?
ਇੱਥੇ ਮੈਨੂੰ ਪਤਾ ਲੱਗਿਆ ਸੀ ਕ੍ਰੈਸ਼ਰ ਵਾਲਿਆਂ ਨੇ, ਰਿਐਲਟੀ ਵਾਲਿਆਂ ਨਾਲ ਕੰਡੇ 'ਤੇ ਕੋਈ ਪੰਗਾ ਪਾਇਆ ਹੋਇਆ। ਮੈਂ ਇੱਥੇ ਮੌਕੇ ਤੇ ਆਇਆ ਤੇ ਹੁਣ ਇੱਥੇ ਬਹੁਤ ਘੱਟ ਬੰਦੇ ਰਹਿ ਗਏ ਵੇ ਤੇ ਇਹਨਾਂ ਨਾਲ ਗੱਲ ਹੋਈ। ਇਹ ਕਹਿੰਦੇ ਕਿ ਕਿਹੜੇ ਸਾਡੇ ਰਿਐਲਟੀ ਵਾਲੇ ਇਹ ਸਾਡੇ ਅ, ਅਧਿਕਾਰ ਦੇ, ਅ, ਪੂਰਾ ਕਾਨੂੰਨੀ ਤੌਰ ਤੇ ਜਾਇਜ਼ ਨਹੀਂ ਹੈਗਾ। ਹੁਣ ਮੈਂ ਐਕਸੀਅਨ ਕਾਲਸੀ ਸਾਹਿਬ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ ਤੇ ਉਹਨਾਂ ਦੇ ਐਸਡੀਓ ਕੰਗ ਸਾਹਿਬ ਨੇ, ਉਹਨਾਂ ਨੂੰ ਉੱਥੇ ਬੁਲਾਇਆ। ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਡਿਸਕਸ ਕਰਕੇ ਜੋ ਵੀ ਫੈਸਲਾ ਹੋਵੇ ਇੱਕ ਅੱਧੇ ਦਿਨ ਇਹਨਾਂ ਨੂੰ ਦੇ ਦੇਵਾਂਗੇ ਜੀ।